ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਜੈਲ ਚੰਦ ਵਾਸੀ ਪ੍ਰਤਾਪਪੁਰਾ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਨੇ ਦੱਸਿਆ ਕਿ ਮੈਂ ਮੌਤ ਸਾਹਿਬ ਗੁਰਦੁਆਰਾ ਤੋਂ ਸੇਵਾ ਕਰਕੇ ਸਮਾਂ ਤਕਰੀਬਨ 8 ਵਜੇ ਆਪਣੇ ਪਿੰਡ ਪ੍ਰਤਾਪਪੁਰੇ ਨੂੰ ਜਾ ਰਿਹਾ ਸੀ। ਜਦ ਕਿ ਮੈਂ ਮੌਤ ਸਾਹਿਬ ਤੋਂ ਪਿੰਡ ਪ੍ਰਤਾਪਪੁਰੇ ਵੱਲ ਨੂੰ ਮੁੜਿਆ ਤਾਂ ਪਿੰਡ ਖੇਲਾਂ ਸਾਈਡ ਤੋਂ ਦੋ ਨੌਜਵਾਨ ਮੋਟਰਸਾਈਕਲ ਉੱਪਰ ਸਵਾਰ ਹੋ ਕੇ ਆਏ, ਮੈਨੂੰ ਰਸਤੇ ਵਿੱਚ ਰੋਕ ਲਿਆ। ਮੈਂ ਇੱਕਦਮ ਘਬਰਾ ਗਿਆ ਤੇ ਮੈਂ ਕਿਹਾ, ਮੇਰਾ ਕਸੂਰ ਦੱਸੋ ਕੀ ਹੈ? ਇੱਕ ਨੌਜਵਾਨ ਨੇ ਮੇਰੇ ਪੱਟ ਉੱਤੇ ਦਾਤਰ ਨਾਲ ਵਾਰ ਕਰ ਦਿੱਤਾ ਤੇ ਮੇਰੀ ਜੇਬ ਵਿੱਚੋਂ ਪਰਸ ਖੋਹ ਕੇ ਫਰਾਰ ਹੋ ਗਿਆ। ਮੇਰੇ ਕੋਲੋਂ 1600 ਰੁਪਈਆ, ATM card ਅਤੇ ਜ਼ਰੂਰੀ ਦਸਤਾਵੇਜ਼ ਸਨ। ਮੌਕੇ ਤੇ ਪਹੁੰਚੇ ਥਾਣਾ ਬਿਲਗਾ ਫਿਲੌਰ ਤੋਂ ਡਿਊਟੀ ਅਫਸਰ ਅਸ਼ਵਨੀ ਕੁਮਾਰ ਜੀ ਨੇ ਕਿਹਾ ਕਿ ਇਹ ਏਰੀਆ ਦੇ ਕੈਮਰੇ ਖੰਗਾਲੇ ਜਾ ਰਹੇ ਹਨ, ਬਹੁਤ ਜਲਦ ਹੀ ਲੁਟੇਰੇ ਕਾਬੂ ਕਰ ਲਏ ਜਾਣਗੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ।
ਹਾਂਜੀ, ਮੈਂ ਜੀ 5 ਵਜੇ ਗੁਰਦੁਆਰਾ ਸਾਹਿਬ ਗਿਆ, ਮੌ ਸਾਹਿਬ।
ਹਾਂਜੀ।
ਤੇ ਮੈਂ ਮੌ ਸਾਹਿਬ ਤੋਂ ਮੈਂ ਆਉਣਾ ਜੀ, ਤੇ 8 ਕੁ ਵਜੇ ਦੇ ਕਰੀਬ ਮੈਂ ਆਉਣਾ ਜੀ। ਮੈਂ ਕਮਾਦੀਆਂ ਕੋ ਆਈ ਤੇ ਕਮਾਦੀਆਂ ਬੰਨੀ ਆਇਆ, ਉੱਥੇ ਮੈਂ ਆ ਗਿਆ ਤੇ ਦੋ ਬੰਦੇ ਆਏ, ਮੇਰੇ ਮੋਟਰਸਾਈਕਲ ਲਾਇਆ ਇੱਦਾਂ, ਤੇ ਮੈਂ ਉਹਨਾਂ ਨੂੰ ਦੱਸਿਆ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਫਿਰ ਮੇਰੇ ਦਾਤ ਦੇ ਇੱਕ ਸਿਰ 'ਚ ਮਾਰਨ ਲੱਗਾ ਜੀ, ਸਿਰ 'ਚ ਨਹੀਂ ਤਾਂ ਮਾਰਿਆ, ਪੱਟ ਤੇ ਦੋ ਦਾਤ ਮੇਰੇ ਮਾਰਿਆ ਜੀ। ਹਾਂਜੀ। ਮੈਂ ਉਹਨਾਂ ਨੂੰ ਬਥੇਰਾ ਕਿਹਾ ਵੀ ਭਾਈ ਮੇਰਾ ਕੀ ਕਸੂਰ ਹੈ, ਮੈਂ ਸਿਆਣਾ ਬੰਦਾ ਆ।
ਅੱਛਾ ਜੀ।
ਤੇ ਫਿਰ ਉਹਨੇ ਮੇਰੇ ਮੰਨੇ ਨੇ ਗਾਲਾਂ ਕੱਢੀਆਂ ਮੈਨੂੰ, ਮਾਂ ਭੈਣ ਨੇ ਗਾਲਾਂ ਕੱਢੀਆਂ, ਨਾਲੇ ਬਟੂਆ ਕੱਢ ਲਿਆ।
ਕੀ ਕੀ ਪ੍ਰੂਫ ਸੀਗਾ ਬਟੂਏ ਦੇ ਵਿੱਚ ਜੀ?
ਬਟੂਏ ਵਿੱਚ ਜੀ ਉਹਦੇ ATM card ਵੀ ਆ ਤੇ ਬਾਹਰਲਾ ਤੇ ਫੋਟੋ ਵੀ ਆ ਉਹਦੇ, ਤੇ ਮੇਰਾ ਬਾਕੀ ਇਹਦਾ ਮੇਰਾ ਇਹ ਹੈਲਥ ਕਾਰਡ ਆ, ਦੂਜਾ ਆ ਇੱਧਰਲਾ ਇਹ ਆਧਾਰ ਕਾਰਡ ਆ।
ਪੈਸੇ ਕਿੰਨੇ ਸੀਗੇ ਵਿੱਚ?
ਪੈਸੇ ਦੇ 1500-1600 ਰੁਪਇਆ ਸੀ ਜੀ।
ਅੱਛਾ ਜੀ।
ਅੰਦਾਜ਼ਾ ਜੀ ਪੂਰੇ ਗਿਣੇ ਨਹੀਂ ਹੈ, 1500-1600 ਹੋਣਾ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਜੈ ਚੰਦ ਹੈ ਜੀ।
ਪ੍ਰਤਾਪਪੁਰੇ ਤੋਂ ਜੀ?
ਹਾਂਜੀ, ਪਿੰਡ ਪ੍ਰਤਾਪਪੁਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ ਹੁਣ?
ਹਾਂਜੀ।
ਪ੍ਰਸ਼ਾਸਨ ਤੋਂ
ਮੰਗਦਾ ਵੀ ਉਹ ਬੰਦੇ ਇੱਦਾਂ ਦੇ ਫੜੋ ਲੁਟੇਰੇ, ਹੋਰ ਨਾ ਕੋਈ ਗਰੀਬ ਬੰਦੇ ਨੂੰ ਤੰਗ ਕਰਨ। ਹਾਂ, ਚਲੋ ਫਿਰ ਗਰੀਬ ਦੇ ਕਿਸੇ ਦੇ ਦਾਤ ਮਾਰਨ, ਸਿਰ 'ਚ ਉਹਨੂੰ ਦਾਤ ਮਾਰਦੇ ਤੇ ਮੇਰੀ ਮੌਤ ਹੋ ਜਾਂਦੀ, ਮੇਰੇ ਨਿਆਣੇ ਕੀ ਕਰਦੇ?
ਹਾਂਜੀ।
ਗੱਲ ਤਾਂ ਇਹ ਹੈ ਜੀ।
ਠੀਕ ਹੈ ਜੀ।
ਹਾਂ।